ਹਾਂਜੀ ਵੀਰੇ, ਜਿਨ੍ਹਾਂ ਦੇ ਘਰੇ ਛੋਟੇ ਬੱਚੇ ਹਨ ਉਹਨਾਂ ਉਹਨਾਂ ਲਈ ਇਹ ਵੀਡੀਓ ਆ ਬਈ। ਇਹ ਇੱਕ ਵਾਇਰਸ ਹੈਗਾ ਆਰ ਐਸ ਵੀ, ਜਿਹੜਾ ਇੱਕ ਤੋਂ ਲੈ ਕੇ ਤਿੰਨ ਸਾਲ ਦੇ ਬੱਚਿਆਂ ਤੱਕ ਮਤਲਬ ਫੈਲਦਾ ਹੈਗਾ। ਇਹਦਾ ਪੂਰਾ ਨਾਂ respiratory syncytial virus ਹੈਗਾ। ਇਹ ਵਾਇਰਸ ਬੱਚਿਆਂ ਨੂੰ ਬਹੁਤ ਜਲਦੀ ਹੁੰਦਾ ਹੈਗਾ। ਜਦੋਂ ਇਹਦਾ ਲੱਛਣ ਇਹਦੇ ਹੁੰਦੇ ਆ ਵੀ ਨੱਕ ਵਗਦਾ, ਖੰਘ ਹੁੰਦੀ ਆ, ਬੁਖਾਰ। ਆਪਾਂ ਸੋਚ ਲੈਂਦੇ ਹਾਂ ਵੀ ਚਲੋ ਬੁਖਾਰ ਹੀ ਆ, ਹੈ ਨਾ, ਦਵਾਈ ਲੈ ਲਈ, ਪੈਰਾਸੀਟਾਮੋਲ ਦੇ ਤੀ, ਫਰਕ ਪੈ ਜਾਊਗਾ। ਪਰ ਜੇ ਇਹਦਾ ਫਰਕ, ਜੇ ਤਾਂ ਬੱਚੇ ਨੂੰ ਬੁਖਾਰ ਨੂੰ ਅਠਤਾਲੀ ਘੰਟਿਆਂ ਦੇ ਵਿੱਚ ਵਿੱਚ ਫਰਕ ਪੈਂਦਾ ਤਾਂ ਠੀਕ ਆ, ਜੇ ਨਹੀਂ ਪੈਂਦਾ ਫਿਰ ਤੁਸੀਂ ਉਸੇ ਟਾਈਮ ਆਪਣੇ ਡਾਕਟਰ ਨਾਲ ਸਲਾਹ ਕਰੋ, ਕਿਉਂਕਿ ਇਹ ਵਾਇਰਸ ਵੈਸੇ ਤਾਂ ਬਹੁਤ ਜਲਦੀ ਠੀਕ ਹੋ ਜਾਂਦਾ ਗਾ, ਪਰ ਜਦੋਂ ਇਹ ਤੋਂ ਪਤਾ ਨਹੀਂ ਲੱਗਦਾ, ਲੰਮੇ ਟਾਈਮ ਤੱਕ ਇਹ ਵਾਇਰਸ ਰਹਿੰਦਾ ਸਰੀਰ 'ਚ, ਉਦੋਂ ਬੱਚੇ ਬੱਚੇ ਤੋਂ ਮਤਲਬ ਸਾਹ ਦੀ ਬਿਮਾਰੀ ਹੋਣ ਦਾ ਖਤਰਾ ਹੁੰਦਾ ਹੈਗਾ। ਅਤੇ ਖੰਘ, ਜਦੋਂ ਖੰਘ ਹੁੰਦੀ ਆ, ਹੋਰ ਬਹੁਤ ਕੁਛ ਹੁੰਦਾ ਇਸ ਚੀਜ਼ ਨਾਲ, ਮਤਲਬ ਗਲੇ ਅਤੇ ਫੇਫੜਿਆਂ ਨੂੰ ਵੀ ਇਹ ਨੁਕਸਾਨ ਪਹੁੰਚਾਉਂਦਾ ਹੈਗਾ। ਸਾਹ ਵਾਲੀ ਜਿਹੜੀ ਨਾਲੀ ਹੁੰਦੀ ਆ, ਉਹ ਉਹਦੀ ਉਹਦੇ ਇਨਫੈਕਸ਼ਨ ਦਾ ਬਹੁਤ ਵੱਡਾ ਕਾਰਨ ਬਣਦਾ ਇਹ। ਇੱਕ ਇਹ ਵੀਰੇ ਮਤਲਬ ਛੂਤਕਾਰੀ ਬਿਮਾਰੀ ਹੈਗੀ, ਇੱਕ ਬੱਚੇ ਤੋਂ ਦੂਜੇ ਬੱਚੇ ਬੱਚੇ ਨੂੰ ਬਹੁਤ ਜਲਦੀ ਹੁੰਦੀ ਹੈ। ਜੇ ਆਪਣੇ ਬੱਚੇ ਨੂੰ ਇਹ ਇਨਫੈਕਸ਼ਨ ਆ ਤਾਂ ਆਪਾਂ ਦੂਜੇ ਬੱਚਿਆਂ ਤੋਂ ਉਹਨੂੰ ਦੂਰ ਰੱਖਣਾ ਗਾ। ਜੇ ਕਿਸੇ ਹੋਰ ਬੱਚੇ ਦਾ ਨੱਕ ਵਗਦਾ ਜਾਂ ਖੰਘ ਆ, ਉਹਨੂੰ ਵੀ ਆਪ ਆਪਣੇ ਬੱਚੇ ਤੋਂ ਦੂਰ ਰੱਖਣਾ ਗਾ। ਜਿੰਨਾ ਹੋ ਸਕੇ ਬੱਚੇ ਨੂੰ ਘਰੇ ਰੱਖੋ ਅਤੇ ਉਹਨਾਂ ਨੂੰ ਸਾਫ਼ ਸਫਾਈ, ਮਤਲਬ ਹੱਥ ਧੋਣਾ ਚੰਗੀ ਤਰ੍ਹਾਂ, ਉਹ ਸਾਰਾ ਕੁਛ ਸਿਖਾਓ। ਫਿਰ ਇਹ ਬਿਮਾਰੀ ਬਹੁਤ ਜਲਦੀ ਠੀਕ ਹੁੰਦੀ ਹੈ। ਘਰੇ ਹੀ ਬਿਮਾਰੀ ਇਹ ਠੀਕ ਹੋ ਜਾਂਦੀ ਹੈ ਵੈਸੇ ਤਾਂ। ਜਦੋਂ ਇਹਦਾ ਨਹੀਂ ਪਤਾ ਲੱਗਦਾ, ਵੱਧ ਜਾਂਦੀ ਹੈ ਸਟੇਟ, ਉਦੋਂ ਬਾਅਦ ਇਹਦਾ ਇਹਦਾ ਉਹ ਡਾਕਟਰ ਕੋਲ ਜਾਣਾ ਪੈਂਦਾ ਹੈਗਾ। ਇਹ ਸਭ ਤੋਂ ਇਹਦਾ ਸਭ ਤੋਂ ਵੱਡਾ ਕਾਰਨ ਜ਼ੁਕਾਮ ਹੁੰਦਾ ਬਈ। ਜਦੋਂ ਜ਼ੁਕਾਮ ਨਾਲ ਨੱਕ ਵਗਦਾ, ਖੰਘ ਹੁੰਦੀ ਆ, ਜੇ ਤਾਂ ਉਹ ਇੱਕ ਇੱਕ ਹਫ਼ਤੇ ਵਿੱਚ ਠੀਕ ਹੋ ਜਾਂਦੇ ਆ ਫਿਰ ਤਾਂ ਬੱਚਿਆਂ ਨੂੰ ਮਤਲਬ ਠੀਕ ਆ। ਜੇ ਇਹ ਠੀਕ ਨਹੀਂ ਹੁੰਦੇ ਤਾਂ ਇਹ ਜਿਹੜੀਆਂ ਮਤਲਬ ਗੰਭੀਰ ਬਿਮਾਰੀਆਂ ਉਹਨਾਂ ਦਾ ਕਾਰਨ ਬਣ ਸਕਦਾ, ਨਮੂਨੀਆ ਵੀ ਇਸ ਨਾਲ ਹੋ ਸਕਦਾ ਗਾ, ਦਮਾ ਰੋਗ ਵੀ ਹੋ ਸਕਦਾ ਬੱਚੇ ਨੂੰ, ਸਾਹ ਦੀ ਬਿਮਾਰੀ ਹੋ ਸਕਦੀ ਆ। ਇਹ ਬਹੁਤ ਗੰਦਾ ਵਾਇਰਸ ਹੈਗਾ ਅਤੇ ਇਸ ਕਰਕੇ ਆਪਦੇ ਬੱਚੇ ਨੂੰ ਚੰਗੀ ਸਾਫ਼ ਸਫਾਈ ਕਰਨੀ, ਵਧੀਆ ਖਾਣਾ ਅਤੇ ਜਿਹੜਾ ਕੁਛ ਮਤਲਬ ਦੁਕਾਨ ਦਾ ਹੁੰਦਾ ਹੈਗਾ ਉਹ ਨਾ ਦਿੱਤਾ ਜਾਵੇ। ਫਿਰ ਇਹ ਵਾਇਰਸ ਜ਼ਿਆਦਾਤਰ ਇੱਕ ਤੋਂ ਲੈ ਕੇ ਤਿੰਨ ਸਾਲ ਦੇ ਬੱਚਿਆਂ ਨੂੰ ਮਤਲਬ ਜ਼ਿਆਦਾ ਹੁੰਦਾ ਹੈਗਾ। ਵੈਸੇ ਤਾਂ ਇਹ ਵੱਡਿਆਂ ਨੂੰ ਵੀ ਹੋ ਸਕਦਾ, ਪਰ ਇਹ ਬੱਚਿਆਂ ਵਾਸਤੇ ਬਹੁਤ ਗੰਭੀਰ ਵਾਇਰਸ ਹੈਗਾ। ਤਾਂ ਕਰਕੇ ਉਹਨੂੰ ਜਿਹੜੇ ਖਿਡੌਣੇ ਖਿਡੂਣੇ ਆ ਉਹਨੇ ਮਤਲਬ ਜਿੰਨਾ ਟਾਈਮ ਉਹ ਬਿਮਾਰ ਆ ਉਹ ਕਿਸੇ ਨੂੰ ਸ਼ੇਅਰ ਨਾ ਕਰਨ ਦਿਓ ਅਤੇ ਉਹਨੂੰ ਵਾਰੀ ਵਾਰੀ ਹੱਥ ਧੋਣ ਦੀ ਉਹ ਪਾਓ, ਸੈਨੀਟਾਈਜ਼ ਕਰੋ ਉਹਦੇ ਹੱਥ। ਉਹਨੂੰ ਖੰਘ ਜਦੋਂ ਖੰਘਦਾ ਜਾਂ ਛਿੱਕਣ ਵੇਲੇ ਉਹਨੂੰ ਰੁਮਾਲ ਦਿਓ ਤਾਂ ਕਿ ਉਹ ਵਾਇਰਸ ਅੱਗੇ ਨਾ ਫੈਲੇ।
ਅਤੇ ਉਹਨੂੰ ਦੂ ਜਿੰਨਾ ਟਾਈਮ ਉਹ ਬਿਮਾਰ ਆ, ਦੂਜੇ ਬੱਚਿਆਂ ਤੋਂ ਦੂਰ ਰੱਖੋ, ਕਿਉਂਕਿ ਇਹ ਇੱਕ ਤੋਂ ਇੱਕ ਤੋਂ ਦੂਜੇ ਬੱਚੇ ਨੂੰ ਬਹੁਤ ਜਲਦੀ ਹੁੰਦਾ ਹੈਗਾ। ਜਿਨ੍ਹਾਂ ਦੇ ਜਿਨ੍ਹਾਂ ਭਰਾਵਾਂ ਦੇ ਘਰੇ ਛੋਟੇ ਬੱਚੇ ਆ, ਉਹ ਇਹ ਵੀਡੀਓ ਨੂੰ ਵੇਖਣ ਅਤੇ ਜ਼ਰੂਰ ਸ਼ੇਅਰ ਕਰਨ ਅੱਗੇ। ਧੰਨਵਾਦ ਜੀ।